ਇਤੇ ਦਿਨੀ ਪਟਿਆਲਾ ਦੇ ਸਮਾਣਾ ਰੋਡ ਦੇ ਉੱਤੇ ਇੱਕ ਦਰਦਨਾਕ ਭਿਆਨਕ ਹਾਦਸਾ ਵਾਪਰਿਆ ਸੀ ਜਿਸ ਦੇ ਵਿੱਚ ਇੱਕ ਟੀਪਰ ਨੇ ਇੱਕ ਸਕੂਲੀ ਬੱਸ ਨੂੰ ਟੱਕਰ ਮਾਰ ਦਿੱਤੀ ਗਈ ਸੀ ਜਿਸ ਦੇ ਵਿੱਚ ਸਕੂਲੀ ਵਿਦਿਆਰਥੀਆਂ ਦੀ ਮੌਤ ਹੋ ਜਾਂਦੀ ਆ। ਉਹ ਸਕੂਲੀ ਵਿਦਿਆਰਥੀਆਂ ਦੀ ਮੌਤ ਤੋਂ ਬਾਅਦ ਉਹਨਾਂ ਬੱਚਿਆਂ ਦੇ ਮਾਪੇ ਦਰਦਰ ਦੀਆਂ ਠੋਕਰਾਂ ਖਾਰੇ ਨੇ ਇਨਸਾਫ ਦੇ ਲਈ। ਡੀਸੀ ਪਟਿਆਲਾ ਨੂੰ ਵੀ ਗੁਹਾਰ ਲਗਾਈ ਸੀ ਤਾਂ ਅੱਜ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਖੁਦ ਉਹਨਾਂ ਪੀੜਿਤ ਪਰਿਵਾਰਾਂ ਦੇ ਕੋਲ ਪਹੁੰਚੇ ਜੋ ਲਗਾਤਾਰ ਗੁਹਾਰ ਲਗਾ ਰਹੇ ਨੇ ਰੋਸ ਮਜ਼ਾਹਰਾ ਕਰ ਰਹੇ ਨੇ ਤਾਂ ਸੀਐਮ ਮਾਨ ਦੇ ਵੱਲੋਂ ਉਹਨਾਂ ਪਰਿਵਾਰਾਂ ਦੇ ਨਾਲ ਦੁੱਖ ਵੀ ਸਾਂਝਾ ਕੀਤਾ ਤੇ ਨਾਲ ਹੀ ਉਹਨਾਂ ਨੂੰ ਇਨਸਾਫ ਦਾ ਭਰੋਸਾ ਵੀ ਦਿੱਤਾ ਤੇ ਨਾਲ ਕਹਿ ਦਿੱਤਾ ਜਿਸ ਦੇ ਵੱਲੋਂ ਵੀ ਇਹ ਘਟਨਾ ਨੂੰ ਅੰਜਾਮ ਦਿੱਤਾ ਗਿਆ ਬਖਸ਼ਿਆ ਨਹੀਂ ਜਾਵੇਗਾ ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾ ਸੀ ਦੇਵਾਂਗੇ ਤਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਭਰੋਸਾ ਦੇ ਦਿੱਤਾ ਕੀ ਕੁਝ ਕਹਿ ਰਹੇ ਨੇ ਇੱਕ ਵਾਰ ਤੁਹਾਨੂੰ ਉਹਨਾਂ ਦੀ

ਪੜਕੇ ਵਾਪਸ ਆ ਰਹੇ ਸੀ ਕਾਮ ਦੀ ਗੱਡੀ ਦਾ ਸਿਗਨਟ ਕੋ ਹੋਇਆ ਜ ਜਿਹਦੇ ਵਿੱਚ ਸੱਤ ਬੱਚਿਆਂ ਦੀ ਉਸੇ ਮੌਕੇ ਦੀ ਅਕਬਰ ਫਰੀਦਰਦਨਾ ਤੋਂ ਮੌਤ ਹੋਈ ਵਰਤੀ ਬੱਚੇ ਚਤਨੀ ਵੀ ਸੋ ਕੁਛ ਪਰਿਵਾਰਾਂ ਵੱਲੋਂ ਅੱਜ ਮੈਂ ਡਿਟੇਲ ਨਾਲ ਗੱਲ ਕੀਤੀ ਜੀ ਕੁਛ ਇਨਸਾਫ ਦੀ ਮੰਗ ਹੈ ਦੇਖੋ ਬੱਚਿਆਂ ਤਾਂ ਵਾਪਸ ਲੈਣ ਸਰ ਪਰ ਇਹ ਹੈ ਕਿ ਉਹਨਾਂ ਦੇ ਨਾਲ ਖੜੀਏ ਉਹਨਾਂ ਦੇ ਹੰਝੂ ਪੂੰਝੀਏ ਹੌਸਲਾ ਕੀ ਸਿਆਣੇ ਕਹਿੰਦੇ ਆ ਕਿ ਖੁਸ਼ੀਆਂ ਵੰਡਣ ਨਾਲ ਟੁਕੜੀਆਂ ਹੋ ਜਾਂਦੀਆਂ ਦੁੱਖ ਵੰਡਣ ਨਾਲ ਅੱਧੇ ਰਹਿ ਜਾਂਦੇ ਸੁਣਿਆ ਅਜੀਬ ਗੱਲ ਦੁੱਖ ਵੰਡਣ ਲਈ ਇਹ ਬੋਲਦੇ ਸਰ ਉਹ ਜੋ ਇਹਨਾਂ ਨੇ ਮੰਗਾਂ ਕੀਤੀਆਂ ਕਿ ਇਸ ਪ੍ਰਸ਼ਾਸਨ ਵੱਲੋਂ ਪ੍ਰਪਤਿਕ ਦੇ ਨਾਲ ਐਫ ਆਈ ਆਰ ਨਹੀਂ ਕੀਤੀ ਉਹਦਾ ਵੀ ਮੌਕੇ ਤੇ ਆਰਡਰ ਦਿੱਤਾ ਗਿਆ ਤੇ ਜਿਹੜੇ ਪੁਲਿਸ ਅਧਿਕਾਰੀ ਜ਼ਿੰਮੇਵਾਰ ਨੇ ਉਸ ਡਿਲੇ ਦੇ ਵਿੱਚ ਉਹਨਾਂ ਨੂੰ ਇਹ ਲਾਈਨ ਹਾਜ਼ਰ ਜਬਤ ਵੀ ਨਹੀਂ ਕੀਤੀ ਜਾਊਗੀ ਤੇ ਪਰਿਵਾਰਾਂ ਨੂੰ ਦੁਬਾਰਾ ਕੋਈ ਇਸ ਤਰ੍ਹਾਂ ਦੀ ਬਦਲਾਖੋਰੀ ਜਾਂ ਕੋਈ ਤੁਸੀਂ ਸਾਡੇ ਤੇ ਐਂਕਲਾਤਾ ਉਹ ਕਰਤਾ ਉਸ ਕਿਸਮ ਦਾ ਤੇ ਬਿਲਕੁਲ ਜਿਹੜੇ ਕਲੀਅਰ ਸਪਸ਼ਟ ਆਰਡਰ ਦਿੱਤੇ ਗਏ ਨੇ ਤੇ ਜਿਹੜੇ ਟਿੱਪਰ ਵਾਲੇ ਸੀਗੇ ਅਸਲ 'ਚ ਉਹ ਇੱਕ ਟਿੱਪਰ ਨਹੀਂ ਹੈਗਾ ਉਹ ਕਈ ਸੌ ਟਿੱਪਰ ਨੇ ਜਿਹੜੇ ਸਮਾਣੇ ਵਿੱਚ ਦੀ ਲੰਘਦੇ ਨੇ ਤੇ ਮੈਨੂੰ ਦੱਸਿਆ ਇਹਨਾਂ ਨੇ ਸਾਰਾ ਉਹਦੇ ਜਿੰਨੇ ਮਾਲਕ ਨੇ ਇਲੀਗਲ ਜਿਹੜੇ ਟਿਪਰ ਚੱਲਦੇ ਨੇ ওভারਲੋਡਡ ਚੱਲਦੇ ਨੇ ਉਹਨਾਂ ਨੂੰ ਵੀ ਜਿਹੜਾ ਇਵਨ ਜਿਹੜਾ ਇਹ ਟਿਪਰ ਮਾਲਕ ਸੀਗਾ 19 ਸਾਲ ਦਾ ਚਾਕ ਸੀਗਾ ਜਿਹਦੇ ਕੋਲ ਲਰਨਰ ਨਹੀਂ ਲਾਇਸੈਂਸ ਸੀ ਜਦ ਕਿ ਟਿਪਰ ਵਾਸਤੇ ਹੈਵੀ ਦਾ ਲਾਇਸੈਂਸ ਚਾਹੀਦਾ ਕਿਨੇ ਇਹ ਗਲਤੀ ਕੀਤੀ ਜਾਂ ਕਿਵੇਂ ਕੀਦੇ ਨਾਲ ਮਿਲੀ ਭੁਗਤ ਹੈ ਕੋਈ ਬਖਸ਼ਣ ਜਾਊਗਾ ਉਹਨੂੰ ਵੀ ਗ੍ਰਿਫਤਾਰ ਕਰਨ ਦੇ ਆਰਡਰ ਦਿੱਤੇ ਗਏ ਨੇ ਤੇ ਚਿਲਡਰਨ ਮੈਮੋਰੀਅਲ ਪਾਰਕ ਇੱਕ ਜਿਹੜਾ ਇੱਥੇ ਉਹਨਾਂ ਬੱਚਿਆਂ ਦੀ ਯਾਦ ਇਹ ਇਸ ਸੜਕ ਨੂੰ ਸੜਕ ਕਿਉਂਕਿ ਮੇਰੇ ਖੁਦ ਮੇਰੇ ਪਿਤਾ ਜੀ ਪੰਨਰਾ ਸਕੂਲ ਚ ਪੜਾਉਂਦੇ ਸੀ ਪਸਿਆਣੇ ਤੋਂ ਇਧਰ ਪੰਨਰਾ ਤੋਂ ਜਦੋਂ ਆ ਰਹੇ ਸੀ ਛੁੱਟੀ ਤੋਂ ਬਾਅਦ ਤਾਂ ਉਹ ਸੜਕ ਕ੍ਰੋਸ ਕਰਕੇ ਦੂਜੇ ਪਾਸੇ ਜਾਣਾ ਸੀਗਾ ਤਾਂ ਉਹ ਟਰੈਕਟਰ ਐਕਸੀਡੈਂਟ ਹੋ ਗਿਆ ਸੀ ਤਾਂ ਉਹਨਾਂ ਦੀ ਰੀੜ ਦੀ ਹੱਡੀ ਦਾ ਜਿਹੜੇ ਦੋ ਮਣ ਕੇ ਟੁੱਟ ਗਏ ਸੀ ਉਹਨਾਂ ਦੀਆਂ ਲੱਤਾਂ ਚੱਲਣੋਂ ਹਟ ਗਈਆਂ ਸੀ ਬਾਅਦ ਵਿੱਚ ਉਹ ਇਲਾਜ ਤਾਂ ਕਰਵਾ ਲਿਆ ਪਰ ਫਿਰ ਵੀ ਉਹ ਸੱਟ ਚੋਂ ਉੱਪਰ ਨਾ ਬਹੁਤ ਔਖਾ ਹੁੰਦਾ ਸੋ ਮੈਂ ਖੁਦ ਇਹ ਸੜਕ ਤੇ ਜਦੋਂ ਲੰਘਦਾ ਮੈਨੂੰ ਆਪ ਨੂੰ ਵੀ ਇਸ ਗੱਲ ਦਾ ਪਤਾ ਹੋ ਰਿਹਾ ਤੇ ਇਹਨੂੰ 4 ਲੇਨ ਬਣਾਉਣ ਦਾ ਜਿਹੜਾ ਪ੍ਰੋਜੈਕਟਨ ਕਿਸੇ ਸਾਹਿਬ ਨੇ ਕਹਤਾ ਕਿ ਸਾਰਾ ਇਹ ਤਾਂ ਬਣਾ ਕੇ ਜਿਹੜਾ ਸਰਵੇ ਵਗੈਰਾ ਪੈਸੇ ਦੀ ਕੋਈ ਕਮੀ ਨਹੀਂ ਪਾਤਣਾ ਤੱਕ ਕਰਾ ਤੇ ਪਸਿਆਨੇ ਹਸਪਤਾਲ ਤੇ ਹਸਪਤਾਲ ਜਿਹੜਾ ਅਪਗ੍ਰੇਡ ਕਰ ਰਹੇ ਆ ਇੱਥੋਂ ਦਾ ਜੇ ਹਸਪਤਾਲ ਅਪਗ੍ਰੇਡ ਹੁੰਦਾ ਸ਼ਹਿਰ ਕੁਝ ਬੱਚੇ ਨੇ ਜਾਨਾ ਬਚ ਵੀ ਸਕਦੇ ਬਿਲਕੁਲ ਹੈਨਾ ਤਾਂ 13 ਤਰੀਕ ਨੂੰ ਅਸੀਂ ਕੁਝ ਐਂਬੂਲੈਂਸਸ ਦੇਣੀਆਂ ਨੇ ਉਹਦੇ ਚੋਂ 7 ਐਂਬੂਲੈਂਸ ਜਿਹੜੀਆਂ ਨਾ 7 ਬੱਚਿਆਂ ਦੇ ਯਾਦ ਦੇ ਵਿੱਚ ਉਹ ਸਮਾਣਾ ਦੇ ਲਾਗੇ ਨੂੰ ਦੇ ਰਹੇ ਚਿਲਡਰਨ ਮੈਮੋਰੀ ਉਨਾਂ ਤੇ ਚਿਲਡਰਨ ਮੈਮੋਰੀਅਲ ਐਂਬੂਲੈਂਸ ਲਾਗੇ ਤੇ ਆਕੇ ਇੱਕ ਇਹਨਾਂ ਨੇ ਜਿਹੜਾ ਮਾਈਨਿੰਗ ਦੀ ਦਾ ਜੁਡੀਸ਼ੀਅਨ ਇਨਕੁਆਇਰੀ ਕਰਾਂਗੇ ਕਰਾਂਗੇ ਪਰ ਇੱਕ ਪਰਿਵਾਰਾਂ ਨਾਲ ਵੀ ਗੱਲ ਹੋਈ ਹੈ ਚਿਲਡਰਨ ਮੈਮੋਰੀਅਲ ਟਰਸਟ ਬਣਾਉਣਗੇ ਉਹ ਨਰੇਣ ਜਾਂ ਕੋਈ ਸਕੂਲ ਦੇ ਵਿੱਚ ਪਹੁੰਚਣ ਦਾ ਸਾਧਨ ਨਾ ਹੋਵੇ ਇਸ ਪੱਖੋਂ ਪੜਾਈ ਪੱਖੋਂ ਰਹਿ ਜਾਣ ਕਿਤੇ ਪੜ ਨਹੀਂ ਸਕਿਆ ਮੈਨੂੰ ਜਿਹੜਾ ਬੱਸ ਨਹੀਂ ਮਿਲੀ ਉਹ ਸਮਾਨੇ ਦੇ ਸਕੂਲ ਨੂੰ ਆਲਰੇਡੀ ਸਰਕਾਰੀ ਸਕੂਲ ਸਕੂਲ ਆਫ ਐਮੀਨੈਂਸ ਬਣਾ ਰਹੇ ਆ ਤੇ ਉੱਥੇ 15 20 ਬੱਸਾਂ ਤਾਂ ਪੈਸੇ ਵੀ ਮਿਲਣਗੇ ਪਰ ਜਿਹੜਾ ਇੱਕ ਟਰਸਟ ਬਣਾਉਣਗੇ ਜਿਹੜਾ ਮੋਰੇ ਉਦੇ ਵਿੱਚ ਵੀ ਸਰਕਾਰ ਆਪਨੇ ਸੀਐਮ ਸਾਹਿਬ ਕਾਫੀ ਸਾਹ ਤੇ ਪੂਰੇ ਪੰਜਾਬ ਦੇ ਵਿੱਚ ਟਿਪਰ ਬਹੁਤ ਚੱਲ ਰਹੇ ਨੇ ਉਹਨਾਂ ਤੋਂ ਸਾਰਿਆਂ ਦੀ ਅਸੀਂ ਕਰਤਾ ਟ੍ਰਾਂਸਪੋਰਟ ਡਿਪਾਰਟਮੈਂਟ ਨੂੰ ਤੇ ਪੁਲਿਸ ਡਿਪਾਰਟਮੈਂਟ ਨੂੰ ਕਰਤਾ ਆਰਡਰ ਕਿ ਸਾਰੇ ਟਿਪਰਾਂ ਦੇ ਜਿਹੜੇ ਲਾਇਸੈਂਸ ਨੇ ਜਿਹੜੇ ਚਲਾਉਂਦੇ ਨੇ ਉਹਨਾਂ ਨੂੰ ਉਹਨਾਂ ਦੇ ਲਾਇਸੈਂਸ ਉਹਨਾਂ ਦੀ ਮੈਡੀਕਲ ਰਿਪੋਰਟ ਵਗੈਰਾ ਸਾਰੀ ਦਿਓ ਕਿ ਕਿੱਥੋਂ ਚੱਲਦੇ ਓਵਰਲੋਡਡ ਚੱਲਦੇ ਮੋਸਟਲੀ ਹੈਨਾ ਤੇ ਮਾਈਨਿੰਗ ਹੋ ਸਕਦਾ ਹੈ ਨਾ ਬੱਚਿਆਂ ਦੀ ਕੁਰਬਾਨੀ ਕਹੂੰਗਾ ਮੈਂ ਇਹਨਾਂ ਬੱਚਿਆਂ ਦੀ ਕੁਰਬਾਨੀ ਕਰਕੇ ਕੋਈ ਬਟਾ ਨੈਕਸਟਸ ਹੀ ਫੜਾਇਆ ਜਾਵੇ ਸਕੂਲਾਂ ਨੂੰ ਵੀ ਕੋਈ ਸ਼ਕਤੀ ਹੋਵੇ ਕਿ ਸਰਕੂਲ ਬੱਸਾਂ ਦੇ ਪਿਛਲੇ ਵੀ ਦੇਖਿਆ ਜਾਂਦਾ ਸੀ ਸਕੂਲਾਂ ਦਾ ਪੈਸੀ ਆਲਰੇਡੀ ਕਰ ਰੱਖਿਆ ਕਿ ਕੋਈ ਕੋਈ ਵੀ ਸਕੂਲ ਦੀ ਬੱਸ ਦਾ ਜਿਹੜਾ ਡਰਾਈਵਰ ਹੈ ਉਹਦੀ ਬਕਾਇਦਾ ਬੱਸ ਦੀ ਵੀ ਬਕਾਇਦਾ ਬੱਸ ਦੀ ਵੀ ਚੈਕਿੰਗ ਹੋਵੇ ਕਿ ਉਹ ਸੜਕ ਤੇ ਚੱਲਣ ਦੇ ਕਾਬਿਲ ਹੈ ਜਾਂ ਨਹੀਂ ਬਕਾਇਦਾ ਡਰਾਈਵਰ ਦੀ ਵੀ ਜਿਹੜੀ ਚੈਕਿੰਗ ਹੋਵੇ ਤਾਂ ਕਿ ਅੱਗੇ ਤੋਂ ਐਜੀਆਂ ਘਟਨਾਵਾਂ ਨਾ ਹੋਣ ਦੇਖੋ 6ਵੀਂ 7ਵੀਂ ਵਾਲੇ ਬੱਚੇ ਕੁਝ ਸੀ ਜਿਹੜੇ ਹੁਣੇ ਤੋਂ ਯੂਪੀਐਸਸੀ ਦੀ ਤਿਆਰੀ ਬਰੇ ਮਾਪਿਆਂ ਨਾਲ ਗੱਲਾਂ ਕਰ ਲੱਗੀ ਸੀ ਕਿ ਆਈਐਸ ਕਿਵੇਂ ਬਣਦੇ ਆਈ ਪੇਸ ਇੰ ਉਪਨੇ ਅਜੇ ਪੂਰੇ ਕਰਨੇ ਸੀ ਉਹਨਾਂ ਨੇ ਮਾਪਿਆਂ ਦੇ ਪਰ ਪਰਮਾਤਮਾ ਨੂੰ ਕੁਝ ਹੋਰ ਮੰਜ਼ੂਰ ਸੀ ਸਿਪਾਹ ਸਰਕਾਰ ਬਿਲਕੁਲ ਵਿਧਾਇਕਾਂ ਦਾ ਪਰਿਵਾਰਾਂ ਦੇ ਨਾਲ ਵਿਧਾਇਕਾਂ ਦਾ ਵੀ ਰੋਲ ਰਿਹਾ ਹੈਗਾ ਕੋਈ ਜੀ ਕਿਤੇ ਮਾਲਕਾਂ ਨਾਲ ਕੋਈ ਵਿਧਾਇਕਾਂ ਦਾ ਵੀ ਰੋਲ ਰਿਹਾ ਹੈ ਜੀ ਜੀਦਾ ਜੀਦਾ ਵੀ ਹੋਇਆ ਹੱਤ ਚਾਹੇ ਉਹ ਸਾਡਾ ਪਾਰਟੀ ਦਾ ਕੋਈ ਵਧਾਇਕ ਹੈ ਚਾਹੇ ਕੋਈ ਸਾਡੀ ਪਾਰਟੀ ਦਾ ਅਹੁਦੇਦਾਰ ਹੈ ਕੋਈ ਨਹੀਂ ਬਖਸ਼ੇ ਜਾਉਂਦੇ ਜਿਨੇ ਜੇ ਕੋਈ ਕਿ ਪੁਰਾਣੇ ਮਾਮਲੇ ਚ ਜਾਂ ਕਿਸੇ ਨੇ ਕੋਈ ਕਿਸੇ ਦੀ ਫੇਵਰ ਕੀਤੀ ਹੋਵੇ ਜਾਂ ਪ੍ਰਸ਼ਾਸਨ ਨੂੰ ਇੰਟਰਫੇਅਰ ਕੀਤਾ ਹੋਵੇ ਕਿ ਪਰਚਾ ਨਹੀਂ ਕਰਨਾ ਜਾਇ ਫਾਇਰ ਬੀਕ ਕਰਨੀ ਫਲਾਂ ਤੋਂ ਕੋਈ ਨਹੀਂ ਬਚਦਾ ਕਿ ਸਰ ਤੇ ਇਹ ਜਿਹੜੀਆਂ ਕਿਉਂਕਿ ਦੇਖੋ ਐਡੀ ਬਡੀ ਘਟਨਾ ਹੋ ਗਈ ਹਾਲਾਂਕਿ ਬਹੁਤ ਵੈਲ ਆ ਪਰਿਵਾਰ ਨੇ ਕੋਈ ਪੈਸੇ ਦੀ ਪਰਮਾਤਮਾ ਵੱਲੋਂ ਕੋ ਕਮੀ ਪਰ ਜਦੋਂ ਕਈ ਵਾਰ ਕੀ ਹੈ ਕਿ ਜੈਂਚ ਤਾਂ ਜਿਹੜੇ ਕੰਮ ਤੇ ਚਲੇ ਜਾਂਦੇ ਆ ਮਾਈਂਡ ਕਿਧਰ ਤੋਂ ਡਾਈਵਟ ਹੋ ਜਾਂਦੀ ਹੈ ਲੇਡੀਜ਼ ਕਰੇ ਬੇਟੇ ਬਟੀਆਂ ਕੰਨਮਲ ਦੇਖਦੇ ਡਿਪਰੈਸ਼ਨ ਚ ਚਲੇ ਜਾਂਦੇ ਸੋ ਉਹਨਾਂ ਦਾ ਵੀ ਕੋਈ ਨਾ ਕੋਈ ਇਸ ਤਰ੍ਹਾਂ ਦਾ ਤਾਂ ਕਿ ਉਹਨਾਂ ਨੂੰ ਕੋਈ ਨਾ ਕੋਈ ਸਵੇ ਰੋਜ਼ਗਾਰ ਜਾਂ ਕੋਈ ਇਸ ਤਰ੍ਹਾਂ ਦਾ ਕੰਮ ਜਿਵੇਂ ਜਿਵੇਂ ਜਿਹੜਾ ਟਰਸਟ ਹੈ ਟਰਸਟ ਵੀ ਉਹਦੇ ਚ ਇੱਕ ਉਹਦੀ ਹਿੱਸਾ ਹੈ ਕਿ ਉਹ ਕੰਮ ਕਰਨ ਸਰਕਾਰ ਉਹਦੀ ਹੈਲਪ ਕਰੂਗੀ ਉਹ ਬੱਚੇ ਹੋਰ ਬੱਚਿਆਂ ਚੋਂ ਹੀ ਆਪਦੀ ਆਪਦੀ ਖੁਸ਼ੀ ਦੇਖ ਲੈ ਕਰਨਾ ਖਤਮ ਕਰ ਰਹੇ ਜੀ ਪਰਿਵਾਰ ਹਾਂ ਜੀ ਮੈਂ ਪਰਿਵਾਰ ਨੇ ਮੈਂ ਧੰਨਵਾਦ ਵੀ ਕਰਦਾ ਸਾਰੇ ਪਰਿਵਾਰ ਦਾ ਉਹਨਾਂ ਨੇ ਮੈਨੂੰ ਕਿਹਾ ਕਿ ਧੰਨਵਾਦ ਵੀ ਖਤਮ ਕਰ ਰਹੇ ਔਰ ਮੈਂ ਨਾਲ ਖੜੂੰਗਾ ਔਰ ਸੱਤ ਐਂਬੂਲੈਂਸਸ 13 ਤਰੀਕ ਨੂੰ ਮਿਲ ਜਾਣਗੇ ਸਕੂਲ ਆਫ ਐਮੀਨੈਂਸ ਬਣ ਰਿਹਾ ਹਸਪਤਾਲ ਨੂੰ ਜਿਹੜਾ ਉਹ ਅਪਗ੍ਰੇਡ ਕਰ ਰਹੇ ਹਾਂ ਨਾਲੀਕ ਪਾਰਕ ਚਿਲਡਰਨ ਮੈਮੋਰੀਅਲ ਪਾਰਕ ਹੋਗਾ ਨਮਿਤ 4 ਲੇਨਾਂ ਪਾਉ ਕਰ ਰਹੇ ਆ ਸੜਕ ਤੇ ਮਾਈਨਿੰਗ ਦੀਆਂ ਟਿਪਰਾਂ ਦੀ ਇਹਦੀ ਉੱਚ ਪੱਧਰੀ ਜਾਂਚ ਹੋਊਗੀ ਹੋ ਸਕਦਾ ਉਹਨਾਂ ਬੱਚਿਆਂ ਦੀ ਆਤਮਾ ਨੂੰ ਸ਼ਾਂਤੀ ਮਿਲ ਜੇ ਕਿ ਚਲੋ ਕੁਝ ਹੋਰ ਦੀ ਤੁਸੀਂ ਸੁਣਿਆ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਇਹ ਭਰੋਸਾ ਦੇ ਦਿੱਤਾ ਕਿ ਦੋਸ਼ੀਆਂ ਨੂੰ ਸਜ਼ਾ ਮਿਲੇਗੀ ਤਾਂ ਬਖਸ਼ੇ ਨਹੀਂ ਜਾਣਗੇ ਪੀੜਤ ਪਰਿਵਾਰਾਂ ਨੂੰ ਇਨਸਾਫ਼ ਮਿਲੇਗਾ ਤਾਂ ਹੁਣ ਇਸ ਭਰੋਸੇ ਤੋਂ ਬਾਅਦ ਕਿੰਨਾ ਕੁ ਭਰੋਸਾ ਪੀੜਤ ਪਰਿਵਾਰ ਕਰਨਗੇ ਕਿਉਂਕਿ ਇਸ ਮਾਮਲੇ ਨੇ ਤੂਲ ਫੜੀ ਆ ਇਸ ਮਾਮਲੇ ਦੇ ਵਿੱਚ ਸੜਕਾਂ ਦੇ ਉੱਤੇ ਉਹ ਪੀੜਤ ਪਰਿਵਾਰ ਬੈਠੇ ਨੇ ਸੜਕਾਂ ਦੇ ਉੱਤੇ ਹੀ ਕਰਨਲ ਪੁਸ਼ਪਿੰਦਰ ਬਾਠ ਦੀ ਪਤਨੀ ਵੀ ਬੈਠੀ ਆ ਜਿਨ੍ਹਾਂ ਦੇ ਵੱਲੋਂ ਕਿਹਾ ਗਿਆ ਕਿ ਮੈਨੂੰ ਵੀ ਭਰੋਸਾ ਮਿਲਿਆ ਸੀ ਮੈਨੂੰ ਕਿਹਾ ਸੀ ਕਿ 31 ਮਾਰਚ ਨੂੰ ਮੀਟਿੰਗ ਹੋਵੇਗੀ ਮੀਟਿੰਗ ਦੇ ਵਿੱਚ ਭਰੋਸਾ ਮਿਲਿਆ ਸੀ ਸੀਐਮ ਆਨ ਦੇ ਵੱਲੋਂ ਪਰ ਉਹ ਭਰੋਸਾ ਉਸ ਖਰਾ ਨਹੀਂ ਉਤਰੇ ਭਰੋਸੇ ਦੇ ਉੱਤੇ ਤਾਂ ਹੁਣ ਪੀੜਤ ਪਰਿਵਾਰਾਂ ਨੂੰ ਇਨਸਾਫ ਦਾ ਭਰੋਸਾ ਦਿੱਤਾ ਇਹ ਭਰੋਸਾ ਕਿੰਨਾ ਕੁ ਜਿਹੜਾ ਇਸ ਪ੍ਰੋਸੈਸ ਉਤੇ ਕਿੰਨਾ ਕ ਵਿਸ਼ਵਾਸ ਕਰਦੇ ਨੇ ਪੀੜਤ ਪਰਿਵਾਰ ਆਖਿਰ ਕਦੋਂ ਤੱਕ ਇਨਸਾਫ ਮਿਲਦਾ ਦੇਖਣ ਵਾਲੀ ਗੱਲ ਹੈ